ਅੱਜ ਅਸੀਂ ਸਾਰੇ ਆਗੂ, ਸਾਰੇ ਵਰਕਰ ਇਕੱਠੇ ਹੋ ਕੇ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ। ਉਹਦੇ ਵਿੱਚ ਅਸੀਂ ਵੱਖ-ਵੱਖ ਗਿਆਰਾਂ ਤਰ੍ਹਾਂ ਦੀਆਂ ਸਾਡੀਆਂ ਮੰਗਾਂ ਜਿਹੜੀਆਂ ਉਹ ਪਾਈਆਂ ਗਈਆਂ, ਜਿਹਦੇ ਵਿੱਚ ਲੈਂਡ ਪੂਲਿੰਗ ਦੀ ਨੀਤੀ ਹੈ ਜਿਹੜੀ ਅਸੀਂ ਕਾਮਯਾਬ ਨਹੀਂ ਹੋਣ ਦੇਣੀ, ਚਿੱਪ ਵਾਲੇ ਮੀਟਰਾਂ ਦੀ ਹੈ, ਜਿਹੜਾ ਸਾਡਾ ਨੁਕਸਾਨ ਹੋਇਆ ਸ਼ੰਭੂ ਮੋਰਚੇ ਤੇ ਟਰੈਕਟਰ ਟਰਾਲੀਆਂ ਦਾ ਤੇ ਹੋਰ ਸਾਜੋ ਸਮਾਨ ਦਾ, ਉਹਦੀ ਅਸੀਂ ਭਰਪਾਈ ਦੀ ਮੰਗ ਕੀਤੀ ਹੈ। ਇਸੇ ਤਰ੍ਹਾਂ ਜਿਹੜੇ ਕੇਸ ਕੀਤੇ ਆ ਕਿਸਾਨਾਂ ਮਜ਼ਦੂਰਾਂ ਤੇ ਇਹਨਾਂ ਨੇ ਮੋਰਚੇ ਦੇ ਦੌਰਾਨ, ਤੇ ਹੁਣ ਆ ਜਿਹੜਾ ਜਦੋਜਹਿਦ ਹੋ ਰਹੀ ਆ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ, ਉਹ ਸਾਰੇ ਰੱਦ ਕਰਨ ਦੀ ਮੰਗ ਕੀਤੀ ਹੈ। ਤੇ ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਭਾਰਤਮਾਲਾ ਪ੍ਰੋਜੈਕਟ ਤਹਿਤ ਜਿਹੜਾ ਪਹਿਲਾਂ ਬੈਠ ਕੇ ਤੈਅ ਹੋਇਆ ਇੱਕ ਕਰੋੜ ਅਠਾਰਾਂ ਲੱਖ ਰੁਪਈਆ ਪ੍ਰਤੀ ਏਕੜ ਦਾ, ਉਹ ਕਿਸਾਨਾਂ ਨੂੰ ਦੇ ਕੇ ਫਿਰ ਫਿਰ ਅੱਗੇ ਉਹਦੇ ਵਿੱਚ ਵੜਿਆ ਜਾਵੇ। ਜੇਕਰ ਪੈਸੇ ਨਹੀਂ ਦਿੱਤੇ ਤਾਂ ਉਹਨਾਂ ਬਿਨਾਂ ਪੈਸਿਆਂ ਤੋਂ ਕਿਸੇ ਜ਼ਮੀਨ ਤੇ ਕਬਜ਼ਾ ਕਿਸਾਨ ਨਹੀਂ ਕਰਨ ਦੇਣਗੇ। ਜਿਹੜੀ ਭਾਰਤਮਾਲਾ ਹੁਣ ਆਹ ਲੈਂਡ ਪੂਲਿੰਗ ਨੀਤੀ ਲੈ ਕੇ ਆਏ ਆ, ਇਹਨਾਂ ਨੂੰ ਇਹ ਸਮਝ ਲੈਣਾ ਚਾਹੀਦਾ, ਕੰਧ ਤੇ ਲਿਖਿਆ, ਅਸੀਂ ਇਹ ਜ਼ਮੀਨਾਂ ਸਿਰ ਦੇ ਕੇ ਲਈਆਂ, ਬੰਦਾ ਸਿੰਘ ਬਹਾਦਰ ਦੀ ਅਗਵਾਈ ਦੇ ਵਿੱਚ ਮੁਜ਼ਾਹਰਿਆਂ ਤੋਂ ਮਾਲਕ ਬਣੇ ਆ। ਅਸੀਂ ਦੁਬਾਰਾ ਮੁਜ਼ਾਹਰੇ ਨਹੀਂ ਬਣਾਂਗੇ, ਆਪਣੀ ਮਾਲਕੀ ਬਰਕਰਾਰ ਰੱਖਾਂਗੇ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਉਜਲਾ ਕਰਕੇ ਜਾਵਾਂਗੇ। ਅਸੀਂ ਭੋਗ ਲਈ, ਅਸੀਂ ਸਿਰ ਲਾ ਕੇ ਜਾਵਾਂਗੇ, ਪਰ ਇਹ ਜਿਹੜੀ ਇਹਨਾਂ ਦੀ ਨੀਤੀ, ਕੂਟਨੀਤਿਕ ਨੀਤੀ ਆ ਜਿਹੜੀ, ਉਹ ਅਸੀਂ ਕਾਮਯਾਬ ਨਹੀਂ ਹੋਣਾ ਹੋਣ ਦੇਵਾਂਗੇ। ਪਹਿਲਾਂ ਇੱਕ ਸਾਲ ਅਸੀਂ ਦਿੱਲੀ ਸੰਘਰਸ਼ ਲਾ ਕੇ ਇਹਨਾਂ ਦੀਆਂ ਜਿਹੜੀਆਂ ਨੀਤੀਆਂ ਸੀਗੀਆਂ ਉਹਨਾਂ ਨੂੰ ਪਿੱਛੇ ਮੋੜਿਆ। ਹੁਣ ਅਸੀਂ ਫੇਰ ਸ਼ੰਭੂ ਬਾਰਡਰ ਤੇ ਤੇਰਾਂ ਮਹੀਨੇ ਲਾ ਕੇ ਸੰਘਰਸ਼ ਇਹਨਾਂ ਨੂੰ ਮਜਬੂਰ ਕਰ ਦਿੱਤਾ ਹੈ। ਸਾਡੀ ਲੜਾਈ ਦਿੱਲੀ ਦੇ ਨਾਲ ਸੀ, ਪਰ ਪੰਜਾਬ ਸਰਕਾਰ ਨੇ ਦਿੱਲੀ ਦਾ ਹੱਥ ਠੋਕਾ ਬਣ ਕੇ ਸਾਡੇ ਧਰਨੇ ਤੇ ਵਾਰ ਕੀਤਾ। ਜਿਹੜੀਆਂ ਨੀਤੀਆਂ ਕੇਂਦਰ ਸਰਕਾਰ ਆਪ ਨਹੀਂ ਲਾਗੂ ਕਰ ਸਕੀ ਸਾਡੇ ਤੇ, ਉਹ ਭਗਵੰਤ ਮਾਨ ਰਾਹੀਂ ਲਾਗੂ ਕਰਨਾ ਚਾਹੁੰਦੀ ਆ। ਪਰ ਇਹ ਭਗਵੰਤ ਮਾਨ ਭੁੱਲ ਜੇ, ਇਹਦਾ ਇੱਕ ਡੇਢ ਸਾਲ ਰਹਿੰਦਾ, ਵੱਡੇ ਵੱਡੇ ਵਾਅਦੇ ਕਰਦਾ, ਅਸੀਂ ਐਂ ਕਰ ਦਿਆਂਗੇ, ਆਹ ਕਰ ਦਿਆਂਗੇ। ਲੋਕਾਂ ਨੂੰ ਪਤਾ ਹੈ ਇਹ ਪੰਜਾਬ ਦੇ ਹੱਕ ਦੇ ਵਿੱਚ ਕਿੰਨਾ ਕੁ ਖੜਿਆ, ਕਿੰਨੇ ਕੁ ਮੁਆਵਜ਼ੇ ਦਿੱਤੇ ਅੱਜ ਅੱਗੇ ਜਿੰਨੇ ਹੜ੍ਹ ਆਏ ਆ, ਹੋਰ ਆਏ ਆ, ਅਸੀਂ ਮੁਰਗੀ ਤੇ ਦੇਵਾਂਗੇ, ਅਸੀਂ ਆਹ ਕਰਾਂਗੇ। ਕੁਛ ਨਹੀਂ ਫਾਇਦਾ ਇਹਦਾ ਕੀਤਾ, ਸਗੋਂ ਕਿਸਾਨਾਂ ਦੀਆਂ ਜੜ੍ਹਾਂ ਵੱਢਣ ਵਾਸਤੇ ਆਹ ਚਿੱਪ ਵਾਲੇ ਮੀਟਰ ਜਿਹੜੇ ਅਡਾਨੀਆਂ ਅੰਬਾਨੀਆਂ ਦੇ ਆ, ਉਹ ਲਾਉਣ ਵਾਸਤੇ ਤਤਪਰ ਹੈ। ਉਹ ਵੀ ਅਸੀਂ ਲਾਹ ਲਾ ਕੇ ਉੱਥੇ ਸਿੱਟਣ ਲੱਗੇ ਹੋਏ ਆ ਐਸਡੀਓ ਦੇ ਦਫ਼ਤਰਾਂ ਦੇ ਵਿੱਚ। ਇਹ ਅਸੀਂ ਨਹੀਂ ਲੱਗਣ ਦੇਵਾਂਗੇ, ਸਿੱਧੀਆਂ ਕੁੰਡੀਆਂ ਜੋੜਾਂਗੇ। ਸਾਡੇ ਪਹਿਲਾਂ ਵਾਲੇ ਮੀਟਰ ਲਾਏ ਜਾਣ ਤਾਂ ਕਿ ਉਹਨਾਂ ਦੀ ਜਿਹੜਾ ਯੂਨਿਟ ਦਾ ਬਿੱਲ ਭਰੂਗਾ ਕਿਸਾਨ, ਉਹ ਪੰਜਾਬ ਸਰਕਾਰ ਕੋਲੇ ਜਾਵੇ ਤੇ ਕਿਸਾਨ ਪੰਜਾਬ ਸਰਕਾਰ ਉਹਨਾਂ ਪੈਸਿਆਂ ਦੇ ਨਾਲ ਜਿਹੜੀ ਆਪਦੇ ਖਪਤਕਾਰਾਂ ਨੂੰ ਕੋਈ ਫੈਸਿਲਿਟੀ ਦੇਵੇ, ਸਹੂਲਤ ਦੇਵੇ। ਤਾਂ ਅਸੀਂ ਜਿਹੜੇ ਬਾਹਰ ਦੇ ਲੋਕ ਆ ਅਡਾਨੀ ਅੰਬਾਨੀ, ਉਹਨਾਂ ਨੂੰ ਪੰਜਾਬ ਨੂੰ ਲੁੱਟਣ ਨਹੀਂ ਦੇਵਾਂਗੇ। ਇੰਨੀਆਂ ਬੇਨਤੀਆਂ ਦੇ ਨਾਲ ਸਾਰੇ ਪੰਜਾਬੀਆਂ ਨੂੰ ਆਵਾਜ਼ ਦਿੰਦੇ ਆ ਕਿ ਇਹਨਾਂ ਲੈਂਡ ਪੂਲਿੰਗ ਨੀਤੀ, ਚਿੱਪ ਵਾਲੇ ਮੀਟਰ ਤੇ ਹੋਰ ਜਿੰਨੇ ਧੱਕੇ ਹੋ ਰਹੇ ਆ, ਸਾਰਿਆਂ ਦੇ ਖਿਲਾਫ ਡਟ ਕੇ ਖੜ੍ਹ ਜਾਓ। ਇਹ ਨਾ ਵੇਖੋ ਕਿ ਅੱਜ ਉਹਦੀ ਲੜਾਈ ਆ, ਇਹ ਸਾਰਿਆਂ ਦੀ ਸਾਂਝੀ ਲੜਾਈ ਆ। ਸਾਂਝੇ ਇਕੱਠੇ ਹੋ ਕੇ, ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਸ ਨੀਤੀ ਤੇ ਅੜ ਕੇ ਲੜੋ ਤੇ ਇਸ ਨੀਤੀ ਨੂੰ ਵਾਪਸ ਕਰਾ ਕੇ ਪੰਜਾਬ ਦੇ ਉਜਾੜੇ ਨੂੰ ਰੋਕਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬੇਦਾਰ ਗੁਰਮੇਲ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜ਼ਿਲ੍ਹਾ ਖਜ਼ਾਨਚੀ। ਅੱਜ ਅਸੀਂ ਡੀਸੀ ਸਾਹਿਬ ਮੋਗਾ ਨੂੰ ਗਿਆਰਾਂ ਮੰਗਾਂ ਦਾ ਮੰਗ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਲੈਂਡ ਪੂਲਿੰਗ ਦਾ ਅਤੇ ਸ਼ੰਭੂ ਮੋਰਚੇ ਦੇ ਪ- ਹੋਏ ਨੁਕਸਾਨ ਦੀ ਭਰਪਾਈ, ਕਿਸਾਨ ਆਗੂ ਬਹਿਰਾਮ ਦੇ ਉੱਤੇ ਲਾਠੀਚਾਰਜ ਦਾ ਅਤੇ ਜਿੰਨੀਆਂ ਸਾਡੀਆਂ ਪੈਂਡਿੰਗ ਮੰਗਾਂ ਸੀ, ਉਹਨਾਂ ਸਾਰੀਆਂ ਦਾ ਮੰਗ ਪੱਤਰ ਅੱਜ ਡੀਸੀ ਸਾਹਿਬ ਨੂੰ ਦਿੱਤਾ। ਉਹਦੇ ਨਾਲ ਨਾਲ ਬਿਜਲੀ ਦੇ ਚਿੱਪ ਵਾਲੇ ਮੀਟਰਾਂ ਦਾ ਵੀ ਅਸੀਂ ਮੰਗ ਪੱਤਰ ਦਿੱਤਾ। ਅਸੀਂ ਸਰਕਾਰ ਨੂੰ ਇਹ ਥੂਲਾ ਦੱਸ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਸਰਕਾਰ ਚਿੱਪ ਵਾਲੇ ਮੀਟਰ ਲੈ ਕੇ ਬਿਜਲੀ ਨੂੰ ਪ੍ਰਾਈਵੇਟ ਹੱਥਾਂ 'ਚ ਦੇਣ ਨੂੰ ਫਿਰਦੀ ਹੈ, ਉਹ ਕਿਸੇ ਵੀ ਹਾਲਤ 'ਚ ਅਸੀਂ ਇਹਨਾਂ ਨੂੰ ਦੇਣ ਨਹੀਂ ਦੇਵਾਂਗੇ। ਇਹਦਾ ਡਟ ਕੇ ਵਿਰੋਧ ਕਰਾਂਗੇ। ਪਹਿਲਾਂ ਵੀ ਚਿੱਪ ਵਾਲੇ ਮੀਟਰ ਜਿਹੜੇ ਇਹਨਾਂ ਨੇ ਲਾਏ, ਸਮਾਰਟ ਮੀਟਰ ਲੋਕਾਂ ਨੂੰ ਕਹਿ ਕੇ ਲਾਉਂਦੇ ਆ, ਉਹਨਾਂ ਨੂੰ ਲਾਇਆ ਤੇ ਅੱਗੇ ਜਿੰਨੇ ਮੀਟਰ ਲੱਗੇ ਉਹ ਵੀ ਲਾਹ ਕੇ ਅਸੀਂ ਸਰਕਾਰ ਦੇ ਡੀ ਐਸ ਡੀ ਐਮ ਦਫ਼ਤਰਾਂ ਦੇ ਅੱਗੇ ਦੇਈ ਜਾਂਦੇ ਆ ਤੇ ਜਿੰਨੇ ਰਹਿੰਦੇ ਉਹ ਵੀ ਦੇਵਾਂਗੇ। ਅਸੀਂ ਸਾਰੇ ਕਿਸਾਨ ਭਰਾਵਾਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਆਪਾਂ ਲੜਨਾ ਹੈ ਤਾਂ ਇਕੱਠੇ ਹੋ ਕੇ ਲੜੀਏ, ਅਲੱਗ-ਅਲੱਗ ਨਹੀਂ। ਜੇ ਇਕੱਠੇ ਹੋ ਕੇ ਲੜਾਂਗੇ ਤਾਂ ਆਪਣੇ ਸਾਰਿਆਂ ਦਾ ਏਕਾ ਬਹੁਤ ਵੱਡੀ ਜਿੱਤ ਹੋਊਗੀ। ਇਸ ਕਰਕੇ ਸਾਰੀਆਂ ਜਥੇਬੰਦੀਆਂ ਦੇ ਸਾਰੇ ਆਗੂਆਂ ਨੂੰ ਕਹਿਣਾ ਚਾਹੁੰਦੇ ਆ ਵੀ ਆਪਾਂ ਸਾਂਝਾ ਮੋਰਚਾ ਲਾ ਕੇ ਹੰਭਲਾ ਮਾਰੀਏ, ਇਹ ਲੈਂਡ ਪੂਲਿੰਗ ਨੀਤੀ ਨੂੰ ਫੇਲ ਕਰੀਏ ਅਤੇ ਸਮਾਰਟ ਮੀਟਰ ਵਾਲਾ ਬਿੱਲ ਆ ਜਿਹੜਾ ਇਹਨੂੰ ਕੈਂਸਲ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।